ਜਿਵੇਂ ਬਹੁਤ ਵਾਰੀ ਜਦੋਂ ਤੁਹਾਡੀਆਂ ਫਿਲਮਾਂ ਪਹਿਲਾਂ ਆਉਂਦੀਆਂ ਸੀ ਤਾਂ ਇਹ ਗੱਲਾਂ ਉੱਠਦੀਆਂ ਸੀ ਕਿ ਮਾਨ ਸਾਹਿਬ ਥੋੜਾ ਗਰਮ ਹੋ ਜਾਂਦੇ ਨੇ ਸ਼ੂਟਿੰਗ ਤੇ, ਤਾਂ ਹੁਣ ਇਹ ਸਹਿਜਤਾ ਨਹੀਂ ਨਹੀਂ
ਨਹੀਂ, ਹੁਣ ਸੁਣੋ ਗੱਲ, ਪਤਾ ਕੀ ਹੈ, ਅੱਜ ਕੱਲ੍ਹ ਨਾ podcast ਚੱਲਿਆ ਹੋਇਆ ਹੈ ਔਰ ਬਹੁਤ ਬੰਦੇ ਉੱਥੇ ਬਰਾਕ ਕਰਦੇ ਆ, ਆਪ ਦਾ ਇਮੋਸ਼ਨ ਵੇਚਦੇ ਆ, ਰੋ ਰੋ ਕੇ ਵਿਖਾਉਂਦੇ ਆ, ਮੈਂ ਜ਼ਿੰਦਗੀ 'ਚ ਐਂ ਕਰਿਆ ਐਂ ਕਰਿਆ। ਜਿਹੜਾ ਬਾਕੀਆਂ ਨਾਲ ਮਾੜਾ ਕਰਿਆ ਉਹ ਨਹੀਂ ਦੱਸਦੇ। ਜਿੱਦੇ ਕਿਤੇ ਮੈਂ podcast ਕਰਨ ਲੱਗ ਗਿਆ ਨਾ, ਇਹ ਜਿੰਨੇ ਲੋਕ ਮੇਰੀ ਜ਼ਿੰਦਗੀ 'ਚ ਆਏ ਆ ਔਰ ਮੈਨੂੰ ਪਤਾ ਮੈਂ ਕਿਹਨਾਂ ਕਿਹਨਾਂ ਨੂੰ ਕੰਮ ਦਿੱਤਾ, ਮੈਂ ਮੇਰੇ ਮੂਹਰੇ ਵਿਲਕਦੇ ਬੈਠੇ ਹੁੰਦੇ ਸੀ। ਗੱਲਾਂ ਬਹੁਤ ਲੋਕੀ ਨਾ ਬਾਅਦ 'ਚ ਵੱਡੀਆਂ ਕਰਨ ਲੱਗ ਜਾਂਦੇ ਆ। ਅਸੀਂ ਤਾਂ ਉੱਦਾਂ ਚਲੋ ਪਿੰਡਾਂ ਰਹੇ, ਸੰਸਕਾਰੀਆਂ, ਕਈ ਵਾਰੀ ਚੁੱਪ ਕਰ ਜਾਂਦੇ ਹਾਂ। ਜਦੋਂ ਮੈਂ ਦੱਸਣ ਲੱਗ ਗਿਆ ਨਾ, ਚੀਕ ਬਹੁਤ ਵੱਡੀ ਨਿਕਲੂਗੀ, ਇੱਕ ਦੀ ਨਹੀਂ ਕਈਆਂ ਦੀ ਨਿਕਲੂਗੀ। ਇਸ ਕਰਕੇ ਅਸੀਂ ਸੰਜਮੀਆਂ, ਅਸੀਂ ਲੱਗਦਾ ਅਸੀਂ ਮੈਚੁਰ ਸਮਾਜ 'ਚ ਵਿਚਰਦੇ ਹਾਂ ਔਰ ਇਹ ਛੋਟੀਆਂ ਗੱਲਾਂ ਨਾ ਕਰੀਏ, ਐਵੇਂ ਗੱਲਾਂ ਬਣਾਈ ਹੋਈਆਂ ਹੈ ਨਾ। ਜਦੋਂ ਕੋਈ ਕੰਮ 'ਚ ਰੀਸ ਨਾ ਹੋਵੇ ਜਾਂ ਬਰਾਬਰੀ ਨਾ ਹੋਵੇ, ਫਿਰ ਲੱਤਾਂ ਖਿੱਚਣ ਲੱਗ ਜਾਓ। ਉਹ ਮਿੱਤਰਾਂ ਨੂੰ ਫਰਕ ਕੋਈ ਨਹੀਂ, ਅਸੀਂ ਤਾਂ ਹਾਥੀ ਤੇ ਚੜੇ ਬੈਠੇ ਆਰਾਮ ਨਾਲ, ਉਹ ਕੀ ਉੱਦਾਂ ਹੀ ਗੱਲਾਂ ਬਣਾਈ ਹੁੰਦੀਆਂ। ਦੇਖੋ, ਤੁਸੀਂ ਹੁਣ ਮੰਨ ਲਓ ਆਫਿਸ 'ਚ ਕੰਮ ਕਰਦੇ ਹੋ, ਤੁਹਾਨੂੰ ਇੱਕ ਪੋਸਟ ਦਿੱਤੀ ਤੁਹਾਡੇ ਆਫਿਸ 'ਚ, ਤੁਹਾਡੇ ਨਾਲ ਜਿੱਦਾਂ ਹੁਣ ਕੈਮਰਾਮੈਨ ਜਾਂ ਬਾਕੀ ਕੰਮ ਕਰਦੇ ਆ, ਜਦੋਂ ਤੁਸੀਂ ਕੋਈ ਕੰਮ ਕਰਦੇ ਹੋ, ਕੋਈ ਗਲਤੀ ਵਾਰ-ਵਾਰ ਕਰੂਗਾ, ਤੁਸੀਂ ਵੀ ਤਾਂ ਚੀਕਦੇ ਹੋਣੇ, ਫਿਰ ਗੁੱਸਾ ਤੁਹਾਡੇ 'ਚ ਵੀ ਉਨਾ ਹੀ ਹੈ। ਮਿੱਤਰਾਂ ਦਾ ਨਾਮ ਬਦਨਾਮ ਹੈ ਵੀ ਕੋਈ ਕੰਮ ਹੋ ਜੇ babbumaan ਆਹ ਕੰਮ, ਜੇ ਖੜਦੇ ਆ ਤਾਂ ਵੀ ਮਾੜੇ ਆ, ਜੇ ਚੁੱਪ ਕਰਦੇ ਆ ਤਾਂ ਵੀ ਮਾੜੇ ਆ, ਮਤਲਬ ਕਿਤੇ ਜਿਉਣ ਦਓਗੇ ਯਾਰ।
ਨਹੀਂ, ਇਸੇ ਲਈ ਹੁਣ ਮੁੱਛ ਕੁੰਡੀ ਰੱਖ ਲਈ ਜੀ ਪਹਿਲਾਂ ਵਿੱਚ, ਜੇ ਹੁਣ ਜ਼ਿਆਦਾ ਵੱਟ ਦੇ ਕੇ ਰੱਖ ਦਿਓ।
ਨਹੀਂ, ਵੱਟ ਤਾਂ ਜਦੋਂ ਅਸੀਂ ਪੜ੍ਹਦੇ ਸੀ, ਚਲੋ ਤੁਸੀਂ ਤਾਂ ਸਾਡੇ ਤੋਂ ਬਹੁਤ ਛੋਟੇ ਆ, ਵੱਟ ਤਾਂ ਜ਼ਿੰਦਗੀ 'ਚ ਪੂਰਾ ਹੀ ਰੱਖਿਆ। ਪਰ ਬਹੁਤ ਸਾਲ ਪਹਿਲਾਂ ਇਹ ਸੋਚਿਆ ਸੀ ਵੀ ਯਹੂਦੀਆਂ ਨੂੰ ਦੇਖ ਕੇ ਮੈਂ ਸੋਚਦਾ ਹੁੰਦਾ ਸੀ ਵੀ ਸਾਡੀ ਕਮਿਊਨਿਟੀ ਕਿਉਂ ਨਹੀਂ ਇਕੱਠੀ ਹੁੰਦੀ। ਉਹ ਜਦੋਂ ਕੋਈ ਵਪਾਰ ਹੁੰਦਾ, ਪੈਸੇ ਇਕੱਠੇ ਕਰਕੇ ਇੱਕ ਬੰਦੇ ਦੀ ਸਪੋਰਟ ਕਰਦੇ ਆ, ਉਹ ਆਪਸ ਵਿੱਚ ਹੁੰਦੇ, ਉਹ ਕਹਿੰਦੇ ਚੱਕ ਦੇ, ਉਹ ਅਸੀਂ ਕਿਉਂ ਨਹੀਂ ਸੋਚਦੇ? ਮਤਲਬ ਸਾਡਾ ਜਿਹੜੇ ਪਿੱਤਰ ਆ ਜਾਂ ਬਜ਼ੁਰਗ ਆ, ਬੜੀ ਦਲੇਰੀ ਦੇ ਕੰਮ ਕਰੇ, ਇਸ ਪੂਰੇ ਮੁਲਕ ਦੀ ਰਾਖੀ ਕਰੀ ਹੈ, ਪਰ ਸਾਡਾ ਉਹ ਤੱਤ ਕਿਉਂ ਮਰ ਗਿਆ? ਅਸੀਂ ਇੱਕ ਦੂਜੇ ਨੂੰ ਨਫ਼ਰਤ ਕਿਉਂ ਕਰਨ ਲੱਗ ਗਏ? ਇੰਨਾ ਛੋਟਾ ਕਿਉਂ ਹੋ ਗਏ? ਇਹ ਸੋਚ ਕੇ ਬਹੁਤ ਚੁੱਪ ਕਰ ਗਿਆ ਸੀ। ਜਿਹੜੇ ਜਵਾਬ ਦਿੱਤੇ ਆ ਉਹ ਪਏ ਹੀ ਆ ਨੈੱਟ ਤੇ, ਉਹ ਕਿਹੜੇ ਕਿਸੇ ਨੇ ਡਿਲੀਟ ਕਰੇ। ਬਟ ਇਹ ਸੋਚ ਕੇ ਕਿ ਜੇ ਮੈਂ ਪਹਿਲ ਕਰਾਂ ਵੀ ਜੇ ਕੋਈ ਬੋਲਦਾ ਯਾਰ ਹੱਸ ਕੇ ਟਾਲ ਦੋ, ਬਟ ਹੁਣ ਜੇ ਕੋਈ ਸਿਰ 'ਚ ਗਲੀਆਂ ਕਰੇ ਫਿਰ ਤਾਂ ਬੋਲੋਗੇ ਨਾ ਯਾਰ, ਹੈ ਨਾ। ਪਰ ਮੈਂ ਨਿੱਜੀ ਤੌਰ ਤੇ ਅਜੇ ਵੀ ਇਹ ਚਾਹੁੰਦਾ ਕਿ ਆਪਦੀ ਨਿੱਜ ਲਈ ਲੜਿਆ ਕਿਆ ਸੁਆਹ ਲੜਿਆ। ਜੇ ਤੁਸੀਂ ਸਮਾਜ ਲਈ ਖੜਦੇ ਹੋ, ਆਪਦੇ ਪਿੰਡ ਲਈ ਖੜਦੇ ਹੋ, ਉਹੀ ਬੜਾ ਹੁੰਦਾ। ਆਪ ਦੇ ਲਈ ਤਾਂ ਦੁਨੀਆ ਹੀ ਕਰਦੀ ਹੈ।
ਮਾਨ ਸਾਹਿਬ, ਇੱਕ ਜਿਹੜਾ ਸਿਨੇਮਾਸ ਦਾ ਦੌਰ ਬਦਲਿਆ, ਤੁਸੀਂ ਦੇਖਿਆ ਹੋਣਾ, ਕਾਫੀ ਦੌਰ ਕੁਝ ਹੋਰ ਅਲੱਗ ਸੀਗਾ, ਅੱਜ ਕੁਝ ਹੋਰ ਹੈਗਾ, ਮਤਲਬ ਪੀਵੀਆਰਸ ਆ ਗਏ ਆ।
ਕੁਛ ਨਹੀਂ ਬਦਲਿਆ। ਦੇਖੋ, 50 ਸਾਲ ਪਹਿਲਾਂ ਵੀ ਮੁੱਛ ਆਈ ਹੁੰਦੀ ਸੀ, ਇਹ ਗੱਲਾਂ ਬਣਾਈਆਂ ਹੋਈਆਂ, ਕੁਛ ਨਹੀਂ।
ਨਹੀਂ ਸਰ, ਮੈਂ ਦੇਖਦਾ ਜਿਵੇਂ ਕੁਝ ਗਰੀਬ ਸਿਨੇਮਾਸ ਹੁੰਦੇ ਆ ਜਿਹਦੇ ਚ ਕੋਈ ਗਰੀਬ ਬੰਦਾ ਦੇਖਣਾ ਚਾਹੁੰਦਾ ਹੋਵੇ, ਪੀਵੀਆਰ ਅਫੋਰਡ ਨਹੀਂ ਕਰ ਜਾਂਦਾ ਹੋਵੇ ਤੇ।
ਸਰ ਮੇਰੇ ਕੋਲ ਨਾ ਪਤਾ ਕਿਆ, ਮੈਂ ਵੀ ਜ਼ਿੰਦਗੀ 'ਚ ਤੁਹਾਡੇ ਵਰਗਾ ਹੀ ਹਾਂ, ਮੈਂ ਵੀ ਬਹੁਤੀ ਜ਼ਿੰਦਗੀ ਯਾਰੀ 'ਚ ਲਟਾਤੀ।
ਨਹੀਂ
ਕਾਸ਼ ਮੈਂ ਸਾਂਭਿਆ ਹੁੰਦਾ, ਮੈਂ 100 ਸਿਨੇਮਾ ਦਾ ਬਣਾ ਦਿੰਦਾ ਯਾਰ।
ਮਾਨ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਨਾ।
ਔਰ ਜਿੱਦੇ ਮੈਂ ਸਿਨੇਮਾ, ਮੈਂ ਪਿੰਡ ਇਹਨਾਂ ਨੂੰ ਕੱਲ੍ਹ ਹੀ ਹੱਸਦਾ ਸੀ, ਮੈਂ ਯਾਰ ਇੱਕ ਪਿੰਡ ਸਿਨੇਮਾ ਬਣਾਉਂਦੇ ਆਪਾਂ, 100 ਰੁਪਏ ਟਿਕਟ ਹੋਊਗੀ, ਨਾਲ ਲੰਗਰ ਫ੍ਰੀ।
ਜੀ।
ਮਾਨ ਸਾਹਿਬ, ਜਿੱਦਾਂ ਤੁਸੀਂ
ਇਹ ਦਾਲ ਫੁਲਕਾ ਖਾਓ ਔਰ ਅੱਛੀਆਂ ਫਿਲਮਾਂ ਲਾਈਏ। ਸੀ ਜਦੋਂ ਮੈਂ ਰੱਬ ਨੇ ਬਣਾਈਆਂ ਜੋੜੀਆਂ ਕਰੀ ਸੀ ਨਾ, ਬਹੁਤ ਬੰਦੇ ਕਹਿੰਦੇ ਬਹੁਤ ਜ਼ਿਆਦਾ ਰੋਮਾਂਸ ਕਰਦਾ। ਹੁਣ netflix ਤੇ ਕੀ ਹੋ ਰਿਹਾ? ਤੁਸੀਂ ਵੀ ਨਹੀਂ ਬੋਲਦੇ ਉਹਦੇ ਬਾਰੇ, ਬੋਲਦੇ ਹੋ ਕਿੱਥੇ?
ਨਹੀਂ ਬੋਲਦੇ ਆ ਸਰ, ਬੋਲਦੇ ਆ, ਬਿਲਕੁਲ ਬੋਲਦੇ ਸਰ।
ਮੈਨੂੰ ਤਾਂ ਆਵਾਜ਼ ਸੁਣੀ ਨਹੀਂ ਆ ਬੈਠਾ।
ਕੀ